ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਤੁਸੀਂ ਸਾਰੇ ਜਣੇ ਦੇਖ ਰਹੇ ਹੋ ਐਚਕੇਟੀਐਨ ਚੈਨਲ, ਦੇਸ਼ ਵਿਦੇਸ਼ 'ਚ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ। ਪਹਿਲਾਂ ਤਾਂ ਅੱਜ ਆਪਾਂ ਗੱਲ ਕਰਾਂਗੇ ਆਪਣੇ ਨਾਲ ਬੈਨੀਪਾਲ ਜਿਹੜੇ, ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਰ, ਆਪਾਂ ਗੱਲ ਕਰੀਏ ਆਮ ਆਦਮੀ ਪਾਰਟੀ ਜਿਹੜੇ ਹੈਗੇ ਆ, ਕੇਜਰੀਵਾਲ ਸੁਪਰੀਮੋ ਤੇ ਜਾਂ ਭਗਵੰਤ ਮਾਨ ਸਾਹਿਬ, ਜਿਹੜੇ ਇਹ ਵਾਅਦੇ ਕਰਕੇ ਆਏ ਸੀ, ਦਿੱਲੀ ਮਾਡਲ ਦੀ ਗੱਲ ਕਰਦੇ ਸੀ, ਪੰਜਾਬ ਦੇ ਵਿੱਚ ਰੰਗਲਾ ਪੰਜਾਬ ਬਣਾਵਾਂਗੇ, ਕੀ ਕੁਛ ਇਹਨਾਂ ਦੇ ਉੱਤੇ ਕਿੰਨਾ?
ਦੇਖੋ ਜੀ, ਆਪਾਂ ਅ, ਦੋ ਹਜ਼ਾਰ ਸਤਾਰਾਂ ਚ ਇਲੈਕਸ਼ਨ ਦਾ ਨਤੀਜਾ ਦੇਖਿਆ ਸੀਗਾ। ਪੂਰੇ ਪੰਜਾਬ ਨੇ ਬਹੁਤ ਉਮੀਦ ਨਾਲ ਇਹਨਾਂ ਨੂੰ ਵੱਧ ਚੜ੍ਹ ਕੇ ਵੋਟ ਦੇ ਕੇ ਤੇ ਸਰਕਾਰ ਨੂੰ, ਆਮ ਆਦਮੀ ਪਾਰਟੀ ਨੂੰ ਪੰਜਾਬ 'ਚ ਲੈ ਕੇ ਆਏ। ਕੇਜਰੀਵਾਲ ਸਾਹਿਬ ਤੇ ਅ, ਮਾਨਯ ਮੁੱਖ ਮੰਤਰੀ ਜੀ ਆਪਣੇ ਭਗਵੰਤ ਮਾਨ ਜੀ ਤੇ ਬਹੁਤ ਭਰੋਸਾ ਸੀਗਾ। ਗੱਲ ਕਰਦੇ ਸੀ ਕਿ ਦਿੱਲੀ ਮਾਡਲ ਜਾਂ ਕਹਿੰਦੇ ਸੀ ਕਿ ਕਿ ਸਿੱਖਿਆ ਕੰਨੀ ਬਹੁਤ ਅਸੀਂ ਤਰੱਕੀ ਲਿਆਵਾਂਗੇ ਪੰਜਾਬ 'ਚ, ਲੇਕਿਨ ਲਗਭਗ ਚਾਰ ਸਾਲ ਹੋ ਗਏ ਨੇ ਸਰਕਾਰ ਨੂੰ, ਅਖੀਰਲਾ ਸਾਲ ਹੈ ਤੇ ਹਾਲੇ ਤਾਈਂ ਜੋ ਇਹਨਾਂ ਨੇ ਵਾਅਦੇ ਕੀਤੇ ਸੀ, ਜੋ ਕਹਿੰਦੇ ਸੀ ਕਿ ਅਸੀਂ ਸਿੱਖ ਸਿੱਖਿਆ 'ਚ ਕ੍ਰਾਂਤੀ ਲਿਆਵਾਂਗੇ ਜਾਂ ਸਿੱਖਿਆ ਬਹੁਤ ਉੱਚ ਪੱਧਰ ਤੇ ਸਮਾਰਟ ਸਕੂਲ ਲਿਆ ਕੇ ਜਾਂ ਬਹੁਤ ਵਧੀਆ ਕਰ ਦਾਂਗੇ, ਹਾਲੇ ਤਾਈਂ ਉਹ ਕੁਝ ਦਿਖਿਆ ਨਹੀਂ ਹੈ।
ਸਰ, ਆਪਾਂ ਗੱਲ ਕਰੀਏ ਜਿਹੜੀ ਇਹਨਾਂ ਨੇ ਇੱਕ ਹਰਜੋਤ ਸਿੰਘ ਬੈਂਸ ਹੈ ਇੱਥੇ ਦਾ ਸਿੱਖਿਆ ਸਿੱਖਿਆ ਮੰਤਰੀ, ਸ਼ਾਇਦ ਉਹ ਬਹੁਤ ਕਹਿੰਦਾ ਕਿ ਅਸੀਂ ਸਿੱਖਿਆ ਲਿਆ ਰਹੇ, ਸਮਾਰਟ ਸਕੂਲ ਬਣਾ ਰਹੇ। ਮੈਂ ਕੁਛ ਹਜੇ ਹਜੇ ਲੇਟੈਸਟ ਵੀਡੀਓ ਆਪਣੇ ਕੋਲ ਫੋਟੋਆਂ ਜਾਂ ਵੀਡੀਓ ਆ ਉੱਥੇ, ਅਜੇ ਕੱਲ੍ਹ ਦੀ ਵੀਡੀਓ ਆ, ਉੱਥੇ ਕੋਈ ਸਿੱਖਿਆ ਕ੍ਰਾਂਤੀ ਨਹੀਂ ਆ। ਬਾਥਰੂਮ ਦਾ ਵੀ ਹਾਲ ਬਹੁਤ ਖਰਾਬ ਹੈ, ਉੱਥੇ ਬੱਚੇ ਰੋਣ ਰਹੇ ਆ।
ਬਿਲਕੁਲ ਸਹੀ ਤੁਸੀਂ ਕਹਿ ਰਹੇ ਹੋ। ਬਹੁਤ ਅਫਸੋਸ ਹੁੰਦਾ ਹੈ ਕਿ ਗੱਲਾਂ ਬਾਤਾਂ ਹੀ ਹੋ ਰਹੀਆਂ ਨੇ, ਕੋਈ ਗਰਾਊਂਡ ਤੇ ਇਹੋ ਜਿਹਾ ਕੋਈ ਦਿਖਿਆ ਨਹੀਂ ਕਿ ਕੋਈ ਇਹੋ ਜਿਹਾ ਅ, ਕੋਈ ਹੋ ਗਿਆ ਹੋਵੇ ਕੰਮ। ਜੇ ਮਾੜੇ ਮੋਟੇ ਜਿਹੜੇ ਸਮਾਰਟ ਸਕੂਲ ਜੇ ਕੋਈ ਬਣੇ ਨੇ ਤਾਂ ਉਹ ਸ਼ਾਇਦ ਬਾਹਰਲੇ ਸਹਿਯੋਗ ਨਾਲ, ਸਰਕਾਰ ਦੇ ਨਹੀਂ, ਜਾਂ ਕੋਈ ਐਨ ਆਰ ਆਈ ਲੋਕਾਂ ਨੇ ਕੋਈ ਡੋਨੇਸ਼ਨ ਦੇਤੀ ਜਾਂ ਕੋਈ ਪ੍ਰਾਈਵੇਟ ਇੰਸਟੀਟਿਊਟ ਨੇ ਜਾ ਕੇ ਕੋਈ ਬਣਾਤੇ ਨੇ। ਤੇ ਸਰਕਾਰ ਵੱਲੋਂ ਜੋ ਸਰਕਾਰ ਨੇ ਵਾਅਦਾ ਕੀਤਾ ਸੀਗਾ ਕੋਈ ਪਿੰਡਾਂ 'ਚ ਜਾਂ ਅ, ਇਹੋ ਜਿਹੇ ਏਰੀਆ 'ਚ ਸਕੂਲ ਬਣਨਗੇ, ਸਮਾਰਟ ਸਕੂਲ ਜਾਂ ਕੋਈ ਬਹੁਤ ਵਧੀਆ ਸਿੱਖਿਆ ਹੋਵੇ, ਕੋਈ ਨਹੀਂ ਹੋ ਪਾਇਆ। ਤੇ ਬਲਕਿ ਜੋ ਤੁਸੀਂ ਜ਼ਿਕਰ ਕਰ ਰਹੇ ਹੋ, ਸਕੂਲਾਂ 'ਚ ਫੋਟੋਆਂ ਜਿਹੜੀਆਂ ਦੇਖੀਆਂ, ਬਹੁਤ ਬਹੁਤ ਅਫਸੋਸ ਹੁੰਦਾ ਦੇਖ ਕੇ ਕਿ ਇਨਫਰਾਸਟ੍ਰਕਚਰ ਬਣਾ ਕੇ ਕਿ ਉੱਥੇ ਸਫਾਈ ਵੀ ਨਹੀਂ, ਜਾਲੇ ਲੱਗੇ ਹੈ, ਕੰਧ, ਮਤਲਬ ਬਿਮਾਰੀ ਦਾ ਘਰ ਹੈ। ਉੱਥੇ ਬੱਚੇ ਇਹੋ ਜਿਹੇ ਬਾ- ਬਾਥਰੂਮ 'ਚ ਜਾਣਗੇ ਤਾਂ ਕੀ ਆਪਾਂ ਉਹਨਾਂ ਨੂੰ ਸਿਖਾ ਰਹੇ ਹਾਂ, ਕੀ ਸਿੱਖਿਆ ਦੇ ਰਹੇ ਹਾਂ ਕਿ ਗੰਦੀ ਜਗ੍ਹਾ 'ਚ ਰਹੀਏ ਆਪਾਂ। ਬਹੁਤ ਅਫਸੋਸ ਹੈਗਾ।
ਜੀ, ਆਪਾਂ ਗੱਲ ਕਰੀਏ ਇੱਕ ਇੱਕ ਬਹੁਤ ਚੀਜ਼ਾਂ ਇਹਨਾਂ ਤੋਂ ਆਸਾਂ ਵੀ ਸੀ ਪੰਜਾਬ ਨੂੰ, ਵੋਟਾਂ ਵੀ ਬਹੁਤ ਜੋਰਾਂ ਸ਼ੋਰਾਂ ਨਾਲ ਪਾਈਆਂ ਲੋਕਾਂ ਨੇ ਕਿ ਸਾਨੂੰ ਇਹਨਾਂ ਤੋਂ ਉਮੀਦ ਬਹੁਤ ਸੀ ਲੋਕਾਂ ਨੂੰ, ਕਿ ਅੱਜ ਉਹੀ ਸਰਕਾਰ ਜਿਹੜੀ ਕਹਿੰਦੀ ਸੀ ਕਿ ਸਾਨੂੰ ਇੱਥੇ ਤੁਹਾਨੂੰ ਧਰਨਾ ਦੇਣ ਦੀ ਲੋੜ ਨਹੀਂ ਪੈਣੀ ਆ ਜਾਂ ਤੁਹਾਨੂੰ ਡਾਂਗਾਂ ਨਹੀਂ ਪੈਣੀਆਂ, ਲਾਠੀ ਚਾਰਜ ਨਹੀਂ ਹੋਊਗਾ, ਅੱਜ ਉਹੀ ਫਿਰ ਵੀ ਸਟੂਡੈਂਟ ਜਾਂ ਸਰਕਾਰੀ ਮੁਲਾਜ਼ਮ ਜਾਂ ਸਾਰੇ ਧਰਨੇ ਤੇ ਬੈਠੇ ਆ, ਕਿਸਾਨ ਨੂੰ ਹਜੇ ਤੱਕ ਮੁਆਵਜ਼ਾ ਨਹੀਂ ਮਿਲਣ ਡਿਆ।
ਬਿਲਕੁਲ ਜੀ, ਉਹੀ ਜੋ ਪਹਿਲਾਂ ਮੈਂ ਜ਼ਿਕਰ ਕੀਤਾ, ਇਹ ਸਾਰੀ ਗੱਲਾਂ ਬਾਤਾਂ ਹੈ, ਸਿਰਫ ਸਿਰਫ ਪਾਵਰ ਚ ਆਉਣ ਦੀ ਨੀਤੀ ਜਾਂ ਰਾਜਨੀਤੀ ਹੈ ਕਿ ਅ, ਪੰਜਾਬੀ ਆਪਣੇ ਵਿਚਾਰੇ ਸਿੱਧੇ ਨੇ, ਸ਼ਰੀਫ ਨੇ ਤੇ ਗੱਲਾਂ 'ਚ ਆ ਜਾਂਦੇ ਨੇ ਤੇ ਗੱਲਾਂ ਬਾਤਾਂ ਕਰਕੇ ਆਪਦੀ ਸੀਟਾਂ ਲੈ ਕੇ ਆ ਗਏ ਨੇ, ਲੇਕਿਨ ਹਕੀਕਤ ਜੋ ਹੈ ਉਹ ਬਿਲਕੁਲ ਉਲਟ ਹੈ। ਤੇ ਤਾਂ ਹੀ ਜਨਤਾ ਪਰੇਸ਼ਾਨ ਹੈ, ਤਾਂ ਹੀ ਜੋ ਤੁਸੀਂ ਕਹਿ ਰਹੇ ਹੋ ਉਹ ਬਿਲਕੁਲ ਸੱਚ ਹੈਗਾ। ਹਾਲੇ ਕੋਈ ਇਹੋ ਜਿਹੀ ਅ, ਕੋਈ ਇਹੋ ਜਿਹੀ ਬਦਲਾਵ ਨਹੀਂ ਆਇਆ ਜੋ ਅਸੀਂ ਉਮੀਦ ਕਰਦੇ ਸੀਗੇ।
ਤੇ ਅਪ- ਜੇ ਆਪਣੀ ਸਰਕਾਰ ਆਪਣੀ ਪੰਜਾਬ ਦੇ ਵਿੱਚ ਬਣਾਉਂਦੀ ਹੈ ਤਾਂ ਤੁਸੀਂ ਕੀ ਇਹਦੇ ਵਿੱਚ ਕ੍ਰਾਂਤੀ ਲਿਆਉਂਗੇ ਆਪਣੇ ਵਿੱਚ ਪੰਜਾ- ਪੰਜਾਬ 'ਚ?
ਦੇਖੋ, ਅਸੀਂ ਤਾਂ ਕਹਿੰਦੇ ਹਾਂ ਕਿ ਅਸੀਂ ਤਾਂ ਆਪਦਾ ਐਗਜ਼ਾਮਪਲ ਦਿੰਦੇ ਹਾਂ ਆਪਦੇ ਲੀਡਰ ਤੋਂ, ਜਿਹੜੇ ਸਾਡੇ ਬਿਹਾਰ ਰਾਜ ਦੇ ਮੁੱਖ ਮੰਤਰੀ ਨੇ, ਦਸਵੀਂ ਵਾਰ ਉਹਨਾਂ ਨੇ ਸ਼ਪਥ ਲਿੱਤੀ ਹੈ ਤੇ ਜੋ ਉਹਨਾਂ ਨੇ ਕਰਕੇ ਦਿਖਾਤਾ, ਅਸੀਂ ਗੱਲਾਂ ਬਾਤਾਂ 'ਚ ਨਹੀਂ ਬਲੀਵ ਕਰਦੇ। ਸਾਡੇ ਕੋਲ ਤਾਂ ਐਗਜ਼ਾਮਪਲ ਹੈਗਾ ਸਾਡੇ ਲੀਡਰ ਨੇ ਜੋ ਕਰਕੇ ਦਿਖਾਇਆ ਸੀ, ਤਾਂ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਚੱਲਦੇ ਆ, ਜੋ ਸਾਨੂੰ ਸਿੱਖਿਆ ਦਿੰਦੇ ਨੇ ਕਿ ਇੱਕ ਗੁੱਡ ਗਵਰਨੈਂਸ ਹੋਣੀ ਚਾਹੀਦੀ ਹੈ। ਗੱਲਾਂ ਬਾਤਾਂ ਨਹੀਂ, ਕਰਕੇ ਦਿਖਾਓ, ਕੰਮ ਆਪ ਹੀ ਬੋਲਦਾ ਹੈ। ਮੂੰਹ ਨਾਲ ਬੋਲੇ ਕੁਛ ਨਹੀਂ ਹੁੰਦਾ, ਕੰਮ ਕਰੋ। ਇਹੀ ਉਹ ਸਾਨੂੰ ਸਿੱਖਿਆ ਦਿੰਦੇ ਨੇ ਗੁੱਡ ਗਵਰਨੈਂਸ, ਤੇ ਉਹਨਾਂ ਨੇ ਤਾਂ ਕਰਕੇ ਦਿਖਾਤਾ। ਤੁਸੀਂ ਦੇਖ ਲਓ ਉਹਨਾਂ ਦੇ ਰਾਜ ਜੋ ਕਿੱਥੇ ਸੀਗਾ ਤੇ ਅੱਜ ਕਿੱਥੇ ਪਹੁੰਚ ਗਿਆ। ਸੋ ਇਹੀ ਸਾਡੀ ਤਾਂ ਅਸੀਂ ਉਹਨਾਂ ਦੇ ਸਰਪ੍ਰਸਤੀ 'ਚ ਆਵਾ ਆ ਕੇ ਅਸੀਂ ਚਾਹੁੰਦੇ ਹਾਂ ਕਿ ਬਿਹਾਰ ਪੰਜਾਬ ਬਹੁਤ ਤਰੱਕੀ, ਅ, ਮਤਲਬ ਜਿਵੇਂ ਪਹਿਲਾਂ ਹਿੰਦੁਸਤਾਨ ਦਾ ਨੰਬਰ ਇੱਕ ਸੂਬਾ ਸੀਗਾ, ਫਿਰ ਉਸੇ ਬੁਲੰਦੀ ਤੇ ਆਵੇ।
ਅੱਜ ਗੱਲ ਕਰੀਏ ਤੇ ਆਪਣੇ ਪੂਰੇ ਆਪਾਂ ਮੋਹਾਲੀ ਸ਼ਹਿਰ ਦੀ ਗੱਲ ਕਰ ਲਈਏ, ਮੋਹਾਲੀ ਚੰਡੀਗੜ੍ਹ ਦੇ ਵਿੱਚ ਗੱਲ ਕਰ ਲਈਏ, ਅੱਜ ਬਿਲਡਰਾਂ ਤੋਂ ਪੈਸੇ ਮੰਗੇ ਜਾ ਰਹੇ ਆ, ਗੈਂਗਸਟਰ ਦਾ ਧਮਕੀਆਂ ਆਉਂਦੀ ਹੈ ਕਿ ਜੇ ਪੈਸੇ ਨਹੀਂ ਦਿੱਤੇ ਤਾਂ ਤੁਹਾਨੂੰ ਸ਼ਰੇਆਮ ਗੋਲੀ ਮਾਰ ਕੇ ਜਾਵਾਂਗੇ। ਇਹ ਕਿ ਕਿਹੋ ਜਿਹੇ ਹਾਲਾਤ ਬਣੇ ਜਾ ਰਹੇ ਆ? ਸਾਡੇ ਸਰਕਾਰ ਨੂੰ ਦੇਖਣਾ ਚਾਹੀਦਾ ਜਾਂ ਲਾਅ ਐਂਡ ਆਰਡਰ ਦੇ ਉੱਤੇ ਖਰਾਬੀ ਹੈ, ਕੀ ਚੀਜ਼ ਹੈ?
ਬਿਲਕੁਲ, ਜੋ ਤੁਸੀਂ ਕਹਿ ਰਹੇ ਹੋ ਇਹ ਹਕੀਕਤ ਹੈ ਤੇ ਬਹੁਤ ਅਫਸੋਸ ਨਾਲ ਇਹ ਗੱਲ ਮੈਂ ਇਹ ਮੰਨਦਾ ਹੈਗਾ ਕਿ ਅ, ਜੋ ਹਾਲਾਤ ਹੋਏ ਹੋਏ ਨੇ ਆ, ਅ, ਇੰਨਾ ਕ੍ਰਾਈਮ ਵਧਿਆ ਹੋਇਆ, ਫਿਰੌਤੀਆਂ ਦੇ ਫੋਨ ਆ ਰਹੇ ਨੇ, ਗੈਂਗਸਟਰ ਨੇ, ਅ, ਹਰ ਦੂਜੇ ਦਿਨ ਤੁਸੀਂ ਸੁਣਦੇ ਹੋ ਕਿ ਕਿਸੇ ਨਾ ਕਿਸੇ ਦਾ ਕਤਲ ਹੋ ਗਿਆ। ਬਹੁਤ ਅਫਸੋਸ ਹੈ ਤੇ ਇਹ ਹੋਣਾ ਨਹੀਂ ਚਾਹੀਦਾ। ਇਹ ਇਹ ਸਿਰਫ ਆਪਣਾ ਪ੍ਰਸ਼ਾਸਨ ਦੀ ਕੀ ਗਲਤੀ ਕਹੀਏ ਤਾਂ ਆਪਣੇ ਲੀਡਰਾਂ ਦੀ ਗਲਤੀ ਹੈ, ਕਿਉਂਕਿ ਤੁਸੀਂ ਦੇਖ ਲਓ, ਮੈਂ ਫੇਰ ਐਗਜ਼ਾਮਪਲ ਉੱਥੇ ਵਾਪਸ ਜਾਂਦਾ ਆਪਣੇ ਲੀਡਰ ਦੇ ਸਟੇਟ ਕੰਨੀ, ਬਿਹਾਰ ਕੰਨੀ, ਜਿੱਥੇ ਕਿਸੇ ਟਾਈਮ ਤੇ ਆਹੀ ਹਾਲਾਤ ਉੱਥੇ ਸੀ ਜਦੋਂ ਅ, ਲਾਲੂ ਪ੍ਰਸਾਦ ਯਾਦਵ ਦੀ ਸਰਕਾਰ ਸੀਗੀ, ਫਿਰੌਤੀਆਂ ਹੁੰਦੀਆਂ ਸੀਗੀਆਂ, ਗੈਂਗਸਟਰ ਲੋਕ ਤਾਂ ਦਿਨ ਅ, ਸੂਰਜ ਢਲੇ ਬਾਹਰ ਹੀ ਨਹੀਂ ਨਿਕਲਦੇ ਸੀਗੇ, ਡਰਦੇ ਸੀ ਕਿ ਪਤਾ ਨਹੀਂ ਕੀ ਹੋ ਜਾਊਗਾ। ਉਹੀ ਹਾਲਾਤ ਇੱਥੇ ਬਣੀ ਜਾ ਰਹੇ ਨੇ ਤੇ ਪ੍ਰਸ਼ਾਸਨ ਉਹੀ ਨੇ, ਲੋਕ ਉਹੀ ਨੇ, ਲੇਕਿਨ ਹਾਲਾਤ ਬਦਲ ਗਏ। ਹੁਣ ਜਾਓ ਆਪਾਂ ਅ, ਦਸਵੇਂ ਪਾਤਸ਼ਾਹ ਦਾ ਜਨਮ ਸਥਾਨ ਪਟਨਾ ਸਾਹਿਬ ਹੈ, ਇੱਥੋਂ ਆਪਣੀ ਸਿੱਖ ਸੰਗਤ ਇੰਨੀ ਜਾਂਦੀ ਹੈ ਪੰਜਾਬ ਤੋਂ, ਉਹੀ ਦੇਖ ਕੇ ਦੱਸ ਦੇਣਗੇ, ਰਾਤ ਨੂੰ ਅੱਧੀ ਰਾਤ ਉੱਥੇ ਫਿਰਦੇ ਨੇ ਪਟਨਾ 'ਚ, ਕੋਈ ਦਿੱਕਤ ਨਹੀਂ, ਅਮਨ ਸ਼ਾਂਤੀ ਹੈ, ਕੋਈ ਅ, ਮਹਿਸੂਸ ਨਹੀਂ ਹੁੰਦਾ ਕਿ ਕੋਈ ਇਹੋ ਜਿਹਾ ਇੱਥੇ ਹਾਲਾਤ ਰਹੇ ਹੋਣੇ ਹੈ। ਸੋ ਫਰਕ ਕੀ ਹੋਇਆ? ਸਿਰਫ ਲੀਡਰ ਬਦਲਿਆ।
ਲੀਡਰ ਦੀ ਨੀਤੀ ਬਦਲੀ ਹੈ, ਨੀਅਤ ਬਦਲੀ ਹੈ ਕਿ ਕੋਈ ਚਾਹੁੰਦਾ ਕਿ ਮੈਂ ਇੱਥੇ ਬਦਲਾਵ ਲਿਆਉਣਾ ਚਾਹੁੰਦਾ। ਕੋਈ ਪ੍ਰਸ਼ਾਸਨ ਦਾ ਉਹੀ ਉਹੀ ਲੋਕ ਪ੍ਰਸ਼ਾਸਨ ਦੇ ਨੇ, ਲੇਕਿਨ ਉਹੀ ਸੰਗਤ ਜਨਤਾ ਹੈਗੀ ਹੈ। ਸੋ ਬਦਲਿਆ ਉੱਥੋਂ ਦਾ ਲੀਡਰ ਹੈ, ਸੋ ਲੀਡਰਸ਼ਿਪ ਬਦਲ ਕੇ ਚੇਂਜ ਆ ਸਕਦਾ ਹੈਗਾ।
ਨਹੀਂ, ਸਾਡੀ ਸਰਕਾਰ ਮੰਨਦੇ ਕਿ ਬਿਜਲੀ ਅਹ ਪੰਜਾਬ ਭਗਵੰਤ ਮਾਨ ਸੀਐਮ ਜਾਂ ਕੇਜਰੀਵਾਲ ਬਿਜਲੀ ਜ਼ੀਰੋ ਦੇ ਉੱਤੇ ਜ਼ੋਰ ਲਾਤਾ ਜਾਂ ਹੋਰਡਿੰਗ ਦੇ ਉੱਤੇ ਲਾਤਾ, ਜੇ ਪੰਜਾਬ ਦੀ ਗੱਲ ਕਰਦਾ ਹਰਿਆਣੇ ਵਿੱਚ ਜਾ ਕੇ, ਜਾਂ ਇਹ ਕੋਈ ਸ਼ੋਭਾ ਤਾਂ ਨਹੀਂ ਦਿੰਦਾ ਪੰਜਾਬ ਸਰਕਾਰ ਨੂੰ। ਪੈਸਾ ਪ- ਪੰਜਾਬ ਸਰਕਾਰ ਦਾ ਖਰ- ਖਰਚ ਹੁੰਦਾ ਹੈ, ਖਜ਼ਾਨਾ ਖਾਲੀ ਹੋ ਰਿਹਾ ਹੈ। ਇਸ ਟਾਈਮ ਉਹਨਾਂ ਨੂੰ ਦਿਖ ਨਹੀਂ ਰਿਹਾ ਸਰਕਾਰ ਨੂੰ।
ਬਿਲਕੁਲ ਜੀ, ਇਹ ਤਾਂ ਗੱਲਾਂ ਬਾਤੀ ਸਰਕਾਰ ਹੈ ਕਿ ਸਿਰਫ ਆਪਣੀ ਐਡਵਰਟਾਈਜ਼ਮੈਂਟ ਕਰੀ ਜਾਓ ਤੇ ਲੋਕਾਂ ਨੂੰ ਦਿਖਾਈ ਜਾਓ ਕਿ ਅਸੀਂ ਆਹ ਕਰ ਰਹੇ ਹਾਂ, ਉਹ ਕਰ ਰਹੇ ਹਾਂ। ਪੈਸਾ, ਬਿਲਕੁਲ ਸਹੀ ਕਹਿ ਰਹੇ ਹੋ, ਆਪਣੇ ਸਟੇਟ ਦਾ ਕੀ ਹੈ, ਤਾਂ ਆਪਣੇ ਲੋਕਾਂ ਦਾ ਪੈਸਾ ਹੈ, ਜਿਹੜੇ ਟੈਕਸ ਦੇ ਦਿੰਦੇ, ਟੈਕਸ ਪੇਅਰ ਮਨੀ ਹੈ ਜਿਹੜੀ ਅ, ਅ, ਆਪਣੀ ਮਸ਼ਹੂਰੀ 'ਚ ਵੇਸਟ ਕੀਤੀ ਜਾ ਰਹੀ ਹੈ ਆਪਣੇ ਪੰਜਾਬ ਦੀ ਸੰਗਤ ਦੇ। ਬਿਲਕੁਲ ਗਲਤ ਹੈਗਾ। ਕੰਮ ਕਰਕੇ ਦਿਖਾਓ, ਕੰਮ ਆਪ ਹੀ ਬੋਲੂ। ਤੁਹਾਨੂੰ ਕੀ ਲੋੜ ਹੈ ਲੋਕਾਂ ਨੂੰ ਐਡਵਰਟਾਈਜ਼ਮੈਂਟਾਂ ਦੇ ਦੇ ਕੇ ਤੇ ਆਪਣੇ ਸਟੇਟ ਦੇ ਪੈਸੇ ਖਰਾਬ ਕਰਕੇ? ਕੰਮ ਕਰੋ, ਕੰਮ ਆਪ ਹੀ ਬੋਲੂਗਾ। ਲੋਕੀ ਆਪ ਹੀ ਦੇਖ ਕੇ ਖੁਦ ਪ੍ਰਚਾਰ ਕਰਨਗੇ, ਜਿਹੜੇ ਲੋਕ ਦੇਖਣਗੇ ਜੀ ਇੰਨੀ ਇੰਨਾ ਕੰਮ ਹੋ ਗਿਆ ਇੱਥੇ।
ਆਪਾਂ ਗੱਲ ਕਰੀਏ, ਇੱਕ ਹੈਲੀਪੈਡ ਬਣਾਇਆ ਜਾ ਰਿਹਾ ਪੰਜਾਹ ਲੱਖ ਲਾਗਤ ਨਾਲ, ਸ- ਅੰਬ ਸਾਹਿਬ ਗੁਰਦੁਆਰੇ ਦੇ ਬਿਲਕੁਲ ਸਾਹਮਣੇ ਆ। ਤੇ ਇੱਕ ਗੱਲ ਕਰੀਏ, ਕੁਛ ਦੂਰੀ ਤੇ ਸੀਐਮ ਹਾਊਸ ਦਾ ਵੀ ਆਪਣਾ ਹੈਗਾ ਹੈਲੀਪੈਡ ਬਣਿਆ ਇੱਥੇ, ਤੇ ਇੱਕ ਤਿੰਨ ਚਾਰ ਕਿਲੋਮੀਟਰ ਦੀ ਦੂਰੀ ਤੇ ਗੱਲ ਕਰੀਏ ਏਅਰਪੋਰਟ ਵੀ ਹੈ। ਇਹਨਾਂ ਨੂੰ ਕਿਵੇਂ ਦੇਖਣਾ ਚਾਹੁੰਦੇ ਹੋ ਤੁਸੀਂ ਕਿ ਇਹ ਸਿਰਫ ਇੱਕ ਬੰਦੇ ਨੂੰ ਖੁਸ਼ ਕਰਨ ਲਈ ਪੂਰਾ ਪੰਜਾਬ ਉੱਥੇ ਇੱਕ ਹੈਲੀਪੈਡ ਬਣਾਇਆ ਜਾ ਰਿਹਾ?
ਬਿਲਕੁਲ ਗਲਤ ਹੈ ਜੀ। ਦੇਖੋ, ਜੇ ਇੱਥੇ ਸਟੇਟ ਦਾ ਪੈਸਾ ਇਹ ਜੇ ਅ, ਆਪਦੀ ਸ਼ਾਨੋ ਸ਼ੌਕਤ ਲਈ ਇਸਤੇਮਾਲ ਹੋ ਰਿਹਾ, ਗਲਤ ਹੈਗਾ। ਬਿਲਕੁਲ ਤੁਸੀਂ ਕਹਿ ਰਹੇ ਹੋ, ਆਪਣੇ ਜਦ ਏਅਰਪੋਰਟ ਬਿਲਕੁਲ ਲਾਗੇ ਹੈ, ਵਧੀਆ ਕਨੈਕਟੀਵਿਟੀ ਹੈਗੀ ਹੈ, ਏਅਰਪੋਰਟ ਰੋਡ ਹੈਗੀ ਹੈ, ਤਾਂ ਕਿਉਂ ਪੈਸਾ ਆਪਣੇ ਸਰਕਾਰ ਦਾ ਜਾਂ ਲੋਕਾਂ ਦਾ ਪੈਸਾ ਕਿਉਂ ਖਰਾਬ ਕੀਤਾ ਜਾ ਰਿਹਾ? ਬਿਲਕੁਲ ਨਹੀਂ ਹੋਣਾ ਚਾਹੀਦਾ। ਇਹਦੀ ਅਕਾਊਂਟੇਬਿਲਟੀ ਹੋਣੀ ਚਾਹੀਦੀ ਹੈ।
ਤੇ ਆਪਾਂ ਦੋ ਹਜ਼ਾਰ ਸਤਾਈ ਵਿੱਚ ਕਿਵੇਂ ਦੇਖ ਰਹੇ ਹੋ, ਕੁ- ਕਿਹੜਾ ਮੁੱਖ ਚਿਹਰਾ ਦੇਖ ਰਹੇ ਹੋ? ਮੈਂ ਨਹੀਂ ਕਹਿੰਦਾ ਕਿ ਹਜੇ ਤੁਹਾਡੀ ਸਰਕਾਰ ਆਊਗੀ, ਹਜੇ ਨਵੀਂ ਆ, ਉੱਠਣ ਨੂੰ ਟਾਈਮ ਲੱਗੂਗਾ ਉਹਨੂੰ ਪੰਜਾਬ 'ਚ ਵੀ। ਇਹ ਅਕਾਲੀ ਆ ਜਾਂ ਕਾਂਗਰਸ ਆ, ਬੀਜੇਪੀ ਆ, ਇਹਨਾਂ ਵਿੱਚੋਂ ਕਿਹੜਾ ਚਿਹਰਾ ਦੇਖੋਗੇ, ਕਿਹੜਾ ਕੰਮ ਵਧੀਆ ਕਰ ਰਿਹਾ ਇੱਥੇ ਵਿਚਰਦਾ ਪਿਆ ਇਸ ਟਾਈਮ?
ਦੇਖੋ ਜੀ, ਰਵਾਇਤੀਆਂ ਪਾਰਟੀਆਂ ਤਾਂ ਆਪਾਂ ਇੰਨੇ ਸਾਲ ਹੋ ਗਏ ਪੰਜਾਬ ਦੇਖ ਰਹੇ ਹਾਂ। ਪਹਿਲਾਂ ਇੱਕ ਫਰੈਂਡਲੀ ਮੈਚ ਜਿਹਾ ਚੱਲਦਾ ਸੀ ਅਕਾਲੀ ਦਲ ਤੇ ਕਾਂਗਰਸ 'ਚ। ਲੋ ਜੇ ਇੰਨੇ ਸਾਲ 'ਚ ਬਦਲਾਵ ਨਹੀਂ ਲਿਆ ਸਕੇ, ਸਿਰਫ ਗੱਲਾਂ ਬਾਤਾਂ ਕਰਕੇ ਆਪਾਂ ਦੇਖ ਹੀ ਲਿਆ ਕਿ ਕਿਸ ਹਾਲਤ ਤੇ ਕਿਸ ਕਿੱਥੋਂ ਕਿੱਥੇ ਆਪਣਾ ਸਟੇਟ ਪਹੁੰਚ ਗਿਆ। ਗਾਂਹ ਜਾਂਦੀ ਵਿੱਚ ਤਾਂ ਬੈਕ ਗੇਅਰ ਤੇ ਆਪਾਂ ਤਾਂ ਪਿੱਛੇ ਨੂੰ ਜਾ ਰਹੇ ਹਾਂ। ਹੁਣ ਜੇ ਇੰਨੇ ਸਾਲ 'ਚ ਨਹੀਂ ਕਰ ਸਕਦੇ, ਹੁਣ ਇਹ ਪੁਰਾਣੀਆਂ ਰਵਾਇਤੀਆਂ ਪਾਰਟੀਆਂ ਆ ਕੇ ਕੀ ਕਰ ਦੇਣਗੀਆਂ? ਜਦ ਪਹਿਲਾਂ ਨਹੀਂ ਕਰਕੇ ਦਿਖਾ ਸਕੇ, ਹੁਣ ਕੀ ਇਹਨਾਂ ਕੋਲ ਨਵਾਂ ਕੋਈ ਜ- ਜ- ਆਪਣੀ ਅਹ, ਜਾਦੂ ਦੀ ਛੜੀ ਆ ਗਈ ਜਿਹਦੇ ਨਾਲ ਇਹ ਹੁਣ ਅਹ, ਫੇਰ ਬਦਲ ਦੇਣਗੇ?
ਸੋ ਨਵੀਂ ਸੋਚ ਤੇ ਨਵੀਂ ਲੀਡਰਸ਼ਿਪ ਦੀ ਲੋੜ ਹੈ ਪੰਜਾਬ ਨੂੰ, ਤਾਂ ਕਿ ਜਿਹਦੇ ਨਾਲ ਤਰੱਕੀ ਆਵੇ ਪੰਜਾਬ ਨੂੰ। ਮੇਨ ਫੋਕਸ ਪੰਜਾਬ ਹੈ, ਪੰਜਾਬ ਦੀ ਤਰੱਕੀ ਹੈ।
ਤੁਹਾਡੀ ਨਿਗਾਹ 'ਚ ਆਪਾਂ ਗੱਲ ਕਰੀਏ, ਕਿਹੜਾ ਚਿਹਰਾ ਹੋਣਾ ਚਾਹੀਦਾ, ਜਾਂ ਤੁ- ਤੁਸੀਂ ਆਪਣੀ ਪਾਰਟੀ ਨੂੰ ਪੂਰਾ ਇਸ ਤੇ ਇਸ ਟਾਈਮ ਪੂਰੇ ਪੰਜਾਬ ਵਿੱਚ ਤਿਆਰੀ ਕਰ ਰਹੇ ਹੋ?
ਅਸੀਂ ਬਿਲਕੁਲ ਤਿਆਰੀ ਕਰ ਰਹੇ, ਪਰ ਚਿਹਰਾ ਚਲੋ ਇਹ ਤਾਂ ਜ- ਜਨਤਾ ਦੇ ਡਿਪੈਂਡ ਕਰਦਾ ਹੈ, ਉਹਨਾਂ ਦੀ ਸਮਝ ਹੈਗੀ ਹੈ। ਅਹ ਆਪਣੇ ਡੈਮੋਕ੍ਰੈਟਿਕ ਸਟੇਟ ਹੈਗਾ, ਅਹ ਚੁਣ ਕੇ ਲੈ ਕੇ ਆਉਣਗੇ ਜੋ ਅਹ ਸਮਝ। ਸਿਰਫ ਲੋਕਾਂ ਨੂੰ ਅਹ ਦੱਸਿਆ ਜਾ ਸਕਦਾ ਹੈ ਕਿ ਬਦਲਾਵ ਲੋੜ ਹੈ, ਆਪ ਲੋਕ ਸਮਝਦੇ ਨੇ, ਸਮਝ ਆਪਦੀ ਸਮਝ ਦੇ ਨਾਲ ਲੈ ਕੇ ਆਉਣਗੇ ਨਵਾਂ ਚਿਹਰਾ।